ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਪਿਛਲੇ ਵੀਡੀਓ ਦੇ ਵਿੱਚ ਅਸੀਂ ਕੰਨੇ ਦੀ ਮਾਤਰਾ ਵਾਲੇ ਸ਼ਬਦ ਕੀਤੇ ਸੀ। ਅੱਜ ਅਸੀਂ ਸਿਹਾਰੀ ਦੀ ਮਾਤਰਾ ਵਾਲੇ ਸ਼ਬਦ ਕਰਾਂਗੇ। ਜੇਕਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ, ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਕੰਨੇ ਦੀ ਮਾਤਰਾ ਵਾਲੇ ਸ਼ਬਦ ਦੇਖ ਸਕਦੇ ਹੋ। ਅੱਜ ਅਸੀਂ ਸਿਹਾਰੀ ਵਾਲੀ ਮਾਤਰਾ ਵਾਲੇ ਸ਼ਬਦ ਸ਼ੁਰੂ ਕਰਨ ਜਾ ਰਹੇ ਹਾਂ, ਜਿਵੇਂ ਕਿ ਦੇ ਨੂੰ ਸਿਹਾਰੀ ਨੰਨਾ ਦਿਨ, ਸੱਸਾ ਸੱਸੇ ਨੂੰ ਸਿਹਾਰੀ ਰਾਰਾ ਸਿਰ, ਕੱਕਾ ਕੱਕੇ ਨੂੰ ਸਿਹਾਰੀ ਸੱਸੇ ਨੂੰ ਕੰਨਾ ਨੰਨਾ ਕਿਸਾਨ, ਨੰਨਾ ਹਾਹਾ ਹਾਹੇ ਨੂੰ ਸਿਹਾਰੀ ਰਾਰਾ ਨਹਿਰ, ਹਾਹਾ ਹਾਹੇ ਨੂੰ ਸਿਹਾਰੀ ਰਾਰਾ ਨੰਨਾ ਹਿਰਨ, ਕੱਕਾ ਕੱਕੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਬੱਬਾ ਕਿਤਾਬ, ਦੱਦਾ ਦੱਦੇ ਨੂੰ ਸਿਹਾਰੀ ਲੱਲਾ ਦਿਲ, ਮੰਮਾ ਮੰਮੇ ਨੂੰ ਸਿਹਾਰੀ ਲੱਲੇ ਦੇ ਪੈਰ ਵਿੱਚ ਬਿੰਦੀ ਮਿਲ, ਤੱਤਾ ਤੱਤੇ ਨੂੰ ਸਿਹਾਰੀ ਲੱਲਾ ਤਿਲ, ਖੱਖਾ ਖੱਖੇ ਨੂੰ ਸਿਹਾਰੀ ਲੱਲਾ ਖਿਲ, ਸੱਸਾ ਸੱਸੇ ਨੂੰ ਸਿਹਾਰੀ ਰਾਰਾ ਸਿਰ, ਚੱਚਾ ਚੱਚੇ ਨੂੰ ਸਿਹਾਰੀ ਰਾਰਾ ਚਿਰ, ਫੱਫਾ ਫੱਫੇ ਨੂੰ ਸਿਹਾਰੀ ਰਾਰਾ ਫਿਰ, ਧੱਦਾ ਧੱਦੇ ਨੂੰ ਸਿਹਾਰੀ ਰਾਰਾ ਧਿਰ, ਗੱਗਾ ਗੱਗੇ ਨੂੰ ਸਿਹਾਰੀ ਨਾਨਾ ਗਿਣ, ਰਾਰਾ ਰਾਰੇ ਨੂੰ ਸਿਹਾਰੀ ਨਾਨਾ ਰਿਣ, ਮੰਮਾ ਮੰਮੇ ਨੂੰ ਸਿਹਾਰੀ ਨਾਨਾ ਮਿਨ, ਚੱਚਾ ਚੱਚੇ ਨੂੰ ਸਿਹਾਰੀ ਨਾਨਾ ਚਿਨ, ਈੜੀ ਈੜੀ ਨੂੰ ਸਿਹਾਰੀ ਸੱਸਾ ਇਸ, ਜੱਜਾ ਜੱਜੇ ਨੂੰ ਸਿਹਾਰੀ ਸੱਸਾ ਜਿਸ, ਕੱਕਾ ਕੱਕੇ ਨੂੰ ਸਿਹਾਰੀ ਸੱਸਾ ਕਿਸ, ਦੱਦਾ ਦੱਦੇ ਨੂੰ ਸਿਹਾਰੀ ਸੱਸਾ ਦਿਸ, ਹਾਹਾ ਹਾਹੇ ਨੂੰ ਸਿਹਾਰੀ ਰਾਰਾ ਨੰਨਾ ਹਿਰਨ, ਕੱਕਾ ਕੱਕੇ ਨੂੰ ਸਿਹਾਰੀ ਰਾਰਾ ਨੰਨਾ ਕਿਰਨ, ਫੱਫਾ ਫੱਫੇ ਨੂੰ ਸਿਹਾਰੀ ਰਾਰਾ ਨੰਨਾ ਫਿਰਨ, ਘੱਗਾ ਘੱਗੇ ਨੂੰ ਸਿਹਾਰੀ ਰਾਰਾ ਨੰਨਾ ਘਿਰਨ, ਸੱਸਾ ਸੱਸੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਰਾਰਾ ਸਿਤਾਰ, ਪੱਪਾ ਪੱਪੇ ਨੂੰ ਸਿਹਾਰੀ ਆੜੇ ਨੂੰ ਕੰਨਾ ਰਾਰਾ ਪਿਆਰ, ਤੱਤਾ ਤੱਤੇ ਨੂੰ ਸਿਹਾਰੀ ਆੜੇ ਨੂੰ ਕੰਨਾ ਰਾਰਾ ਤਿਆਰ, ਬੱਬਾ ਬੱਬੇ ਨੂੰ ਸਿਹਾਰੀ ਮੰਮੇ ਨੂੰ ਕੰਨਾ ਰਾਰਾ ਬਿਮਾਰ, ਸੱਸਾ ਸੱਸੇ ਦੇ ਪੈਰ ਵਿੱਚ ਬਿੰਦੀ ਹਾਹੇ ਨੂੰ ਸਿਹਾਰੀ ਰਾਰਾ ਸਹਿਰ, ਕੱਕਾ ਹਾਹੇ ਨੂੰ ਸਿਹਾਰੀ ਰਾਰਾ ਕਹਿਰ, ਨੰਨਾ ਹਾਹੇ ਨੂੰ ਸਿਹਾਰੀ ਰਾਰਾ ਨਹਿਰ, ਜੱਜਾ ਜੱਜੇ ਦੇ ਪੈਰ ਵਿੱਚ ਬਿੰਦੀ ਹਾਹੇ ਨੂੰ ਸਿਹਾਰੀ ਰਾਰਾ ਜ਼ਹਿਰ। ਹੁਣ ਅਸੀਂ ਇਹਨਾਂ ਅੱਖਰਾਂ ਦੇ ਸ਼ਬਦ ਬਣਾਉਣੇ ਸਿੱਖਾਂਗੇ। ਸੱਸਾ ਰਾਰੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਸਿਰਤਾ, ਸੱਸੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਰਾਰਾ ਸਿਤਾਰ, ਵਾਵਾ ਜੱਜੇ ਨੂੰ ਕੰਨਾ ਵਜਾ, ਸੀਰਤਾ ਸਿਤਾਰ ਵਜਾ। ਨੰਨਾ ਨੰਨੇ ਨੂੰ ਸਿਹਾਰੀ ਸੱਸੇ ਦੇ ਪੈਰ ਵਿੱਚ ਬਿੰਦੀ ਸੱਸੇ ਨੂੰ ਕੰਨਾ ਨਿਸ਼ਾ, ਸੱਸੇ ਨੂੰ ਸਿਹਾਰੀ ਰਾਰਾ ਸਿਰ, ਵਾਵੇ ਨੂੰ ਕੰਨਾ ਹਾਹਾ ਵਾ, ਨੀਸਾ ਸਿਰ ਵਾ। ਵਾਵਾ ਵਾਵੇ ਨੂੰ ਸਿਹਾਰੀ ਕੱਕੇ ਨੂੰ ਕੰਨਾ ਸੱਸਾ ਵਿਕਾਸ, ਕੱਕਾ ਵਾਵੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਤਾ ਕਵਿਤਾ, ਗੱਗੇ ਨੂੰ ਕੰਨਾ ਗਾ, ਵਿਕਾਸ ਕਵਿਤਾ ਗਾ। ਈੜੀ ਈੜੀ ਨੂੰ ਸਿਹਾਰੀ ਈੜੀ, ਈੜੀ ਨੂੰ ਸਿਹਾਰੀ, ਸੱਸੇ ਦੇ ਪੈਰ ਵਿੱਚ ਬਿੰਦੀ, ਸੱਸੇ ਨੂੰ ਕੰਨਾ ਨੰਨਾ, ਇਸਾਨ। ਸੱਸਾ, ਸੱਸੇ ਦੇ ਪੈਰ ਵਿੱਚ ਬਿੰਦੀ, ਹਾਹੇ ਨੂੰ ਸਿਹਾਰੀ, ਰਾਰਾ, ਸਹਿਰ, ਜੱਜੇ ਨੂੰ ਕੰਨਾ ਜਾ, ਇਸਾਨ ਸਹਿਰ ਜਾ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।